ਬੱਚੇ ਦੀ ਕਾਕੇ ਦੀ ਜੀਦੀ ਮੌਤ ਹੋਈ ਹੈ ਜੀ ਜਿਹੜੇ ਨੇ ਕਤਲ ਕੀਤਾ ਗਿਆ ਜੀ ਮੈਂ ਉਹਦੀ ਮਾਤਾ ਜੀ ਬਸ ਅਸੀਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਜੀ ਕਿ ਉਹ ਮੁੰਡਾ ਜਿਹਨੇ ਮੇਰੇ ਮੁੰਡੇ ਨੂੰ ਮਾਰਿਆ ਜਿੱਤੀ ਨਾਮ ਦਾ ਕਿ ਉਹ ਦੇ ਅਰੈਸਟ ਕੀਤੀ ਜਾਵੇ ਜੀ ਕੱਲ ਦੇ ਮੁੰਡੇ ਦੀ ਮੇਰੀ ਡੈਥ ਹੋਈ ਆ ਅੱਜ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ ਸੀ ਕੋਈ ਇਨਸਾਫ ਨਹੀਂ ਹੋ ਰਿਹਾ ਕੋਈ ਇਨਸਾਫ ਨਹੀਂ ਹੋਇਆ ਕਰੇ ਗਏ ਕਰੇ ਚਿੰਤੇ ਲੱਗੀਆਂ ਬਸ ਇਹ ਗੱਲ ਸਾਨੂੰ ਕਹਿਂਦੇ ਨੇ ਜੀ ਐਸਐਚਓ ਸਾਫ ਸਾਨੂੰ ਕਹਿ ਕੇ ਗਏ ਨੇ ਜੀ ਭਰੋਸਾ ਰਵਾਏ ਸਾਡੇ ਸਿਰ ਤੇ ਮੇਰੇ ਬੱਚਾ ਦੇ ਸਿਰ ਤੇ ਮੇਰੀਆਂ ਦੋ ਕੁੜੀਆਂ ਨੇ ਜੀ ਇਹਨਾਂ ਦੇ ਸਿਰ ਤੇ ਹੱਥ ਕਰਕੇ ਗਏ ਨੇ ਜੀ ਤੇ ਪਰ ਸਾਨੂੰ ਇਹ ਕਹਿੰਦੇ ਆ ਵੀ ਸਾਨੂੰ ਇਨਸਾਫ ਮੰਗਦੇ ਆ ਅੱਜ ਤੱਕ ਹਜੇ ਤੱਕ ਸਾਡਾ ਇਨਸਾਫ ਨਹੀਂ ਹੋਇਆ ਹਜੇ ਤੱਕ ਨਹੀਂ ਫੜੇ ਗਏ ਉਹ ਪਰ ਅੱਜ ਤੱਕ ਐਸਐਚਓ ਸਭ ਕਹਿੰਨ ਤੇਸੀ ਕਤਲ ਉਹ ਕਰਵਾਤਾ ਹੀ ਦਾ ਸੰਸਕਾਰ ਕਰਵਾਤਾ ਜੀ ਇਹ ਪਰ ਇਹ ਸੋਭੀ ਮੰਦ ਮਾਰੇ ਕੀ ਉਹਨਾਂ ਚੱਕੋ ਹੀ ਲਏ ਹੋਇਆ ਸੀ ਜੀ ਮੇਰੇ ਭਾਈ ਦੀ ਹੋ ਗਏ ਇੱਕ ਤਰ੍ਹਾਂ ਦਾ ਕਤਲ ਹੀ ਕੀਤਾ ਗਿਆ ਜੀ ਉਹਨਾਂ ਦਾ ਘਰੋਂ ਸਿੱਧਾ ਸਾਦਾ ਉਹ ਦੁਕਾਨ ਖੋਲਣ ਲਈ ਗਿਆ ਉਸ ਤੋਂ ਬਾਅਦ ਵਿੱਚ ਜਿਹੜਾ ਮੁੰਡਾ ਜਿੱਤੀ ਹੈ ਮੇਰੇ ਵੀਰੇ ਦਾ ਦੋਸਤ ਉਹਨੇ ਉਹਨੂੰ ਬੁਲਾਇਆ ਬੁਲਾਉਣ ਤੋਂ ਬਾਅਦ ਉਹਨੂੰ ਇਹ ਗੱਲ ਕਹੀ ਹੈ ਕਿ ਵੀ ਆਪਾਂ ਚੱਲਦੇ ਹਾਂ ਕੋਈ ਕੰਮ ਹੈ ਉਸ ਤੋਂ ਬਾਅਦ ਵਿੱਚ ਉਹਨੂੰ 1 ਵਜੇ ਲੈ ਗਿਆ ਘਰੋਂ ਉਸ ਉੱਥੋਂ ਦੁਕਾਨ ਤੋਂ ਲੈ ਗਿਆ ਠੀਕ ਹੈ ਜੀ ਉਸ ਤੋਂ ਬਾਅਦ ਵਿੱਚ ਉਹਦੇ ਨਾਲ ਕੀ ਗੱਲਬਾਤ ਹੋਈ ਹੈ ਕੀ ਨਹੀਂ ਸਾਨੂੰ ਕੁਝ ਨਹੀਂ ਪਤਾ ਉਸ ਤੋਂ ਬਾਅਦ ਵਿੱਚ ਜਦੋਂ ਮੇਰੇ ਮਮਾ ਜੀ ਉਹਨਾਂ ਦੇ ਘਰੇ ਗਏ ਨੇਗੇ ਵੀ ਸਾਡਾ ਮੁੰਡਾ ਤੁਹਾਡੇ ਮੁੰਡੇ ਨਾਲ ਗਿਆ ਹੋਇਆ ਸੀਗਾ ਉਹਨਾਂ ਦੀ ਮਾਤਾ ਜੀ ਨੇ ਉਹ ਮੁੰਡੇ ਨਾਲ ਗੱਲ ਕਰਵਾਈ ਹੈ ਮੇਰੀ ਮਾਤਾ ਜੀ ਨੇ ਫੋਨ ਤੇ ਗੱਲ ਕਰੀ ਹੈ ਤੇ ਉਹਨਾਂ ਦੇ ਮੁੰਡੇ ਨੇ ਇਹੀ ਗੱਲ ਕਿਹਾ ਕਿ ਤੁਹਾਡਾ ਮੁੰਡਾ ਤਾਂ ਸੁੱਤਾ ਪਿਆ ਤੇ ਉਸ ਤੋਂ ਬਾਅਦ ਜੇ ਮੇਰੇ ਮਾਤਾ ਜੀ ਨੇ ਇਹ ਗੱਲ ਕਹੀ ਹੈ ਕਿ ਮੇਰੇ ਮੁੰਡੇ ਨਾਲ ਗੱਲ ਕਰਵਾਓ ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਉਹ ਤਾਂ ਉੱਠ ਨਹੀਂ ਰਿਹਾ ਜਦੋਂ ਉਹਨਾਂ ਨੇ ਕਿਹਾ ਕਿ ਆਲੋ ਵਰਖ ਸੂਏ ਤੇ ਸ਼ਮਸ਼ਾਨ ਘਾਟ ਚ ਪਿਆ ਵੀ ਆ ਕੇ ਦੇਖ ਲਓ ਉਸ ਤੋਂ ਬਾਅਦ ਉਹ ਫਰਾਰ ਹੋ ਗਏ ਨੇ ਜੀ ਉਸ ਤੋਂ ਬਾਅਦ ਜਦੋਂ ਮੇਰੇ ਮਾਤਾ ਜੀ ਗਏ ਨੇ ਗੱਡੀ ਚ ਪਾ ਕੇ ਲੈ ਕੇ ਦੇਖੇ ਗਏ ਨੇ ਉੱਥੇ ਡੈੱਡ ਹੋਇਆ ਪਿਆ ਸੀ ਜੀ ਉਹਦੀ ਬੋਡੀ ਪੀਲੀ ਹੋਈ ਪਈ ਸੀ ਜੀ ਤੋਂ ਨੀਲੀ ਹੋ ਗਈ ਜੀ ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਹਸਪੀਟਲ ਲੈ ਕੇ ਆਏ ਹਸਪੀਟਲ ਵਿੱਚ ਡੈੱਡ ਦੱਸਿਆ ਉਸ ਤੋਂ ਬਾਅਦ ਵਿੱਚ ਉਹਦੇ ਪਿਤਾ ਜੀ ਮਾਤਾ ਜੀ ਜੋ ਵੀ ਸੀਗੇ ਸਾਰੀ ਫੈਮਿਲੀ ਉਹ ਖੁਦ ਘਰੋਂ ਜਿੰਦੇ ਲਾ ਕੇ ਫਰਾਰ ਹੋ ਗਏ ਜੀ ਸਾਨੂੰ ਠੀਕ ਹੈ ਜੀ ਫਰਾਰ ਹੋਣ ਤੋਂ ਬਾਅਦ ਵਿੱਚ ਅਸੀਂ ਪੁਲਿਸ ਦੇ ਕਹਿਣ ਤੇ ਪੋਸਟਮਾਰਟਮ ਲਈ ਭੇਜ ਦਿੱ ਠੀਕ ਹੈ ਅਸੀਂ ਇਹਦੇ ਵਿੱਚ ਕੋਈ ਪੋਸਟਮਾਰਟਮ ਕਰਾਉਣ ਦੇ ਐਗਰੀ ਨਹੀਂ ਬਿਲਕੁਲ ਨਹੀਂ ਹੈਗੇ ਸੀਗੇ ਜੀ ਸੋলো ਐਸਐਚਓ ਸਾਹਿਬ ਨੇ ਸਾਨੂੰ ਇਹੀ ਸੁਧਲਾਸਾ ਦਿੱਤਾ ਵੀ ਤੁਸੀਂ ਪੋਸਟਮਾਰਟਮ ਕਰਾਓ ਮੇਰੇ ਕਹੇ ਤੇ ਤੁਸੀਂ ਵਿਦਾ ਸੰਸਕਾਰ ਕਰਾਓ ਵੀ ਮੈਂ ਤੁਹਾਨੂੰ ਵੱੱਡੇ ਤੋਂ ਵੱੱਡੇ ਜਿੰਨਾ ਹੋ ਸਕੇ ਤੁਹਾਡੀ ਸਪੋਰਟ ਕਰੂੰਗਾ ਤੁਹਾਨੂੰ ਇਨਸਾਫ ਦਿਵਾਉਂਗਾ ਉਹ ਮੁੰਡੇ ਦਾ ਹਜੇ ਤੱਕ ਕੁਝ ਨਹੀਂ ਪਤਾ ਕੀਤਾ ਤੇ ਇਹੀ ਗੱਲ ਹੋਈ ਹੈ ਜੀ ਉਹੋ ਲੈ ਗਿਆ ਲੈਣ ਤੋਂ ਬਾਅਦ ਮੇਰਾ ਪਾਈ ਕੋਈ ਨਸ਼ਾ ਪੱਤਾ ਕੁਝ ਵੀ ਨਹੀਂ ਕਰਦਾ ਜਿੱਥੋਂ ਅਸੀਂ ਉੱਥੋਂ ਲੈ ਕੇ ਆਇਆ ਉੱਥੇ ਨਸ਼ੇ ਦੇ ਟੀਕੇ ਪਏ ਸੀ ਜੀ ਦਵਾਈਆਂ ਪਈਆਂ ਸੀ ਸਾਨੂੰ ਨਹੀਂ ਪਤਾ ਕਿ ਕਿਵੇਂ ਕੀਤਾ ਉਹਨੇ ਕਿਵੇਂ ਪਰ ਅੱਜ ਦੇ ਟਾਈਮਸ 'ਚ ਸਾਰਾ ਪੌਣੀਗੜ ਇਹੀ ਗੱਲ ਕਹਿ ਰਹੀ ਸਾਡਾ ਸਾਰਾ ਮਹੱਲਾ ਖੜਾ ਹੈ ਜੀ ਇਹ ਗੱਲ ਕਹਿ ਰਿਹਾ ਕਿ ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ ਅੱਜ ਤੱਕ ਕੋਈ ਹੋਣੀ ਹੋਇਆ ਕੋਈ ਇੱਕ ਬੰਦਾ ਨਹੀਂ ਕਹਿੰਦਾ ਮੁੰਡਾ ਬਿਲਕੁਲ ਬੈਸ਼ਰੂਸੀ ਰਹਿੰਦਾ ਸੀਗਾ ਉਹਨੂੰ ਇਹ ਗੱਲ ਕਹਿ ਕੇ ਅਫਵਾਹਾਂ ਫੜਾਈਆਂ ਜਾ ਰਹੀਆਂ ਨੇ ਵੀ ਮੁੰਡਾ ਡਰੱਗਸ ਲੈਂਦਾ ਸੀ ਵੀ ਡਰੱਗਸ ਨਾਲ ਉਹਦੀ ਮੌਤ ਹੋਈ ਹੈ ਜਦੋਂ ਕਿ ਅੱਜ ਤੱਕ ਕਦੇ ਗੋਲੀ ਤੱਕ ਨਹੀਂ ਲੈਂਦਾ ਸੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਅਸੀਂ ਜਦੋਂ ਮੁੰਡੇ ਦਾ ਪੋਸਟਮਾਰਟਮ ਹੋ ਗਿਆ ਦਾ ਸੰਸਕਾਰ ਲੀ ਉਹਦੀ ਬਾਡੀ ਦੇਖੀ ਹੈ ਬਾਡੀ ਦੇਖਣ ਤੋਂ ਬਾਅਦ ਅਸੀਂ ਇਹ ਗੱਲ ਕਹਤੀ ਕਿ ਅਸੀਂ ਦਾ ਸੰਸਕਾਰ ਨਹੀਂ ਕਰਨਾ ਅਸੀਂ ਇਹ ਗੱਲ ਕਹੀ ਸੀ ਕਿ ਅਸੀਂ ਤਾਂ ਧਰਨਾ ਲਾਵਾਂਗੇ ਸਾਨੂੰ ਇਨਸਾਫ ਮਿਲੇ ਜਿਹੜਾ ਮੁੰਡਾ ਜਿੱਤੀ ਹੈ ਜਿੱਤੀ ਉਹਨੇ ਸਾਡੇ ਮੁੰਡੇ ਦਾ ਕਤਲ ਕੀਤਾ ਐਸ ਐਚਓ ਸਾਹਿਬ ਖੁਦ ਉਰੇ ਆਏ ਨੇ ਸਾਰਿਆਂ ਨੇ ਕਿਹਾ ਕਿ ਮੈਂ ਜ਼ਿੰਮੇਵਾਰੀ ਲੈਣਾ ਤੁਹਾਨੂੰ ਬੱਦ ਤੋਂ ਬੱਦ ਜਿੰਨਾ ਹੋ ਸਕੇ ਸਪੋਰਟ ਕਰੂੰਗਾ ਇਨਸਾਫ ਦਿਵਾਉਂਗਾ ਐਸ ਐਚਓ ਐਸ ਐਚਓ ਦੇ ਸਾਹਬ ਦੇ ਕਹਿੰਦੇ ਅਸੀਂ ਸਾਰਾ ਜਿੰਨਾ ਵੀ ਹੋਇਆ ਆਪਣਾ ਕੀਤਾ ਕ੍ਰਿਆਕਰਮ ਉਸ ਤੋਂ ਬਾਅਦ ਐਸਐਚਓ ਸਾਹਿਬ ਨੂੰ ਸਾਡੀ ਇਹ ਦਰਖਾਸਤ ਹੈ ਕਿ ਸਾਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾਵੇ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ ਕੋਈ ਗ੍ਰਿਫਤਾਰ ਨਹੀਂ ਕੀਤੀ ਜੀ ਕੋਈ ਗ੍ਰਿਫਤਾਰ ਨਹੀਂ ਕੀਤੀ ਜੀ ਕਿੰਨੀ ਗ੍ਰਿਫਤਾਰੀ ਉਹਨਾਂ ਨੇ ਕਰਵਾਈ ਹੈ ਗ੍ਰਿਫਤਾਰੀ ਸ਼ੱਕ ਦੇ ਆਧਾਰ ਤੇ ਕਰਵਾਈ ਹੋਈ ਹੈ ਜੀ ਜਿਹੜਾ ਮੇਨ ਹੈਗਾ ਜਿੱਤੀ ਉਹਦੀ ਹਜੇ ਤੱਕ ਕੋਈ ਉਹ ਹੋਣੀ ਕੀਤੀ ਜੀ ਕੋਈ ਉਹਨਾਂ ਨੂੰ ਫੜਿਆ ਨਹੀਂ ਅਸੀਂ ਤੇ ਇਹੀ ਗੱਲ ਕਹਿਨੇ ਆ ਵੀ ਉਹਨੂੰ ਉਮਰ ਕੈਦ ਦੀ ਸਜ਼ਾ ਹੋਵੇ ਜੀ ਸਾਡਾ ਭਾਈ ਗਿਆ ਇਹ ਅਸੀ ਪਾਲਵਿੰਦਰ ਸਿੰਘ ਨੇ ਉਹਨਾਂ ਪਾਸ ਬਾਲਾ ਰਾਮ ਨੇ ਬਿਆਨ ਲਖਾਇਆ ਵੀ ਉਹਦਾ ਲੜਕਾ ਕਲਾਸ਼ ਅਰਸੀਆ ਜਿਹਨੂੰ ਇੱਕ ਜੀਤੀ ਨਾਮ ਦਾ ਲੜਕਾ ਤੇ ਬਬਲੀ ਨਾਂ ਦੀ ਕੁੜੀ ਉਹਦੀ ਪਤਨੀ ਹੈ ਜਿਹੜੀ ਉਹ ਉਹਨੂੰ ਕਿਤੇ ਨਾਬਾ ਸਾਈਡ ਤੇ ਲੈ ਗਏ ਨਾਬਾ ਸਾਈਡ ਤੋਂ ਬਾਅਦ ਉਹਦੀ ਡੈੱਡ ਬੋਡੀ ਜਿਹੜੀ ਸ਼ਮਸ਼ਾਨ ਘਾਟ ਕੋਲ ਮਿਲੀ ਹੈ ਤੇ ਜਿਹਨੂੰ ਕੋਈ ਗਲਤ ਦਵਾਈ ਵਗੈਰਾ ਦੇ ਕੇ ਦਿੱਤੀ ਹੈ ਉਹਨੂੰ ਲੱਗਦਾ ਤਾਂ ਸਮੇਂ ਸਿਰ ਨਾ ਕਰਦੇ ਨੂੰ ਤਲਾਹ ਦਿੱਤੀ ਹੈ ਤੇ ਨਾ ਹੀ ਡਾਕਟਰ ਕੋਲ ਲੈ ਕੇ ਗਏ ਆ ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ 304 34 ਆਈਪੀਸੀ ਦੇ ਤਹਿਤ ਮਕਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ ਦਰਾਨੇ ਤਫਤੀਸ਼ ਇਹੋ ਜੀ ਵੀ ਕਾਰਵਾਈ ਹੋਈ ਉਹ ਅਮਲ ਚੱਲਿਆਂਦੀ ਜਾਊਗੀ ਜਿਹੜਾ ਵੀ ਕੋਈ ਇਹਦੇ ਚ ਦੋਸ਼ੀ ਹੋਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਕਾਨੂੰਨ ਮੁਤਾਬਕ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ ਇਹ ਸਰ ਦੱਸ ਰਿਹਾ ਕੋਈ ਨਿਸ਼ਾਨ ਸ਼ੂਨ ਮਾਰੇ ਨੇ ਕਹਿੰਦੇ ਵੀ ਗਰਦਨ ਢੁੱਟੀ ਟੱਟੀ ਦਾ ਮਸਲਾ ਹੈ ਕਹਿੰਦੇ ਕਤਲ ਦਾ ਮਸਲਾ ਜਾਪਾ ਲੱਗ ਰਿਹਾ ਉਹ ਪੋਸਟਮਾਰਟਮ ਹੋ ਗਿਆ ਜਿਵੇਂ ਵੀ ਪੋਸਟਮਾਰਟਮ ਰਿਪੋਰਟ ਆਊਗੀ ਉਹਦੇ ਮੁਤਾਬਕ ਜਿਹੜਾ ਹੈਗਾ ਉਹ ਹੋ ਜਾਊਗਾ